ਇੱਕ ਨਗਰ ਦੇ ਵਿੱਚ ਇੱਕ ਅੰਨਾ ਭਿਖਾਰੀ ਫਿਰਦਾ ਹੈ, ਅੰਨਾ ਭਿਖਾਰੀ ਫਿਰਦਾ ਹੈ, ਹੱਥ ਵਿੱਚ ਇੱਕ ਚ ਡਾਂਗ ਹੈ ਤੇ ਇੱਕ ਚ ਕੱਸ ਹੈ, ਤੇ ਬੜੇ ਸੋਹਣੇ ਭਜਨ ਗਾਉਂਦਾ ਫਿਰਦਾ ਹੈ। ਜਿਹਦੇ ਵੀ ਘਰੇ ਮੰਗਣਾ, ਬੜੇ ਸੋਹਣੇ ਭਜਨ ਗਾਈ ਜਾਣੇ ਗਲੀਆਂ 'ਚ, ਤੇ ਲੋਕ ਉਡੀਕਦੇ ਹੁੰਦੇ ਸੀ, ਯਾਰ ਉਹ ਅੰਨਾ ਬਾਬਾ ਆਊਗਾ ਮੰਗਣ। ਅਸੀਂ ਆਪਦੇ ਬਚਪਨ ਦੀ ਵੀ ਗੱਲ ਸੁਣਾਈਏ। ਇੱਥੇ ਇੱਕ ਜੰਡ ਵਾਲਾ ਭੀਮੇ ਸ਼ਾਹ ਗੁਰਦੁਆਰਾ ਹੈ, ਅਸੀਂ ਸੰਤਾਂ ਦੇ ਦਰਸ਼ਨ ਕੀਤੇ ਬਹੁਤ ਬਚਪਨ ਵਿੱਚ ਉੱਥੇ। ਉਹ ਜਦੋਂ ਦਰਬਾਰ ਦੇ ਅੰਦਰ ਜਾਂਦੇ ਸੀ ਤਾਂ ਉੱਥੇ ਵੀ ਇੱਕ ਤੂੰਬੀ ਲੈ ਕੇ ਬੈਠਾ ਹੁੰਦਾ ਸੀ, ਉਹ ਅੰਨਾ ਸੀ, ਪਰ ਜਦੋਂ ਗਾਉਂਦਾ ਸੀ ਨਾ ਉਹ, ਅਸੀਂ ਅਕਸਰ ਬੈਠ ਕੇ, ਉਦੋਂ ਸਾਡੀ ਅਵਸਥਾ ਉਮਰ ਵੀ ਸ਼ਾਇਦ 10, 12, 11 ਸਾਲਾਂ ਦੀ ਹੋਏਗੀ, ਅਸੀਂ ਸੁਣਨਾ ਉਹਦੇ ਕੋਲ ਬੈਠ ਕੇ, ਤੇ ਲੋਕ ਸੁਣਨ। ਬਜ਼ੁਰਗ ਅਵਸਥਾ ਸੀ। ਇੱਕ ਵਾਰੀ ਐਸੀਆਂ ਗੱਲਾਂ ਕਰਿਆ ਕਰੇ, ਲੋਕਾਂ ਦੇ ਦਿਲ ਨੂੰ ਛੂਹ ਜਿਆ ਕਰਨ, ਜਦੋਂ ਹੋਕੇ ਦਿਆ ਕਰੇ ਤੇ ਆਵਾਜ਼ ਵਿੱਚੋਂ ਦਿਆ ਕਰੇ, ਕੋਈ ਬੀਜੀ ਨਾ ਧਰਮ ਵਾਲੀ ਕਿਆਰੀ ਤੇ ਪਾਪਾਂ ਵਾਲੇ ਖੇਤ ਬੀਜ ਲਏ, ਗਿੱਠ ਕੱਪੜਾ ਦਾਨ ਨਹੀਂ ਕੀਤਾ ਤੇ ਕਿੱਥੋਂ ਭਾਲੇ ਥਾਨ ਰੇਸ਼ਮੀ। ਇੱਕ ਵਾਰੀ ਇੱਕ ਸੇਠ ਮਿਲਿਆ, ਕਹਿੰਦੇ ਬਾਬਾ ਜੀ ਤੁਸੀਂ ਬੜਾ ਅੱਛਾ ਗਾਉਣੇ ਹੋ, ਬੜਾ ਅੱਛਾ ਬੋਲਦੇ ਹੋ, ਤੁਹਾਡੇ ਜੀਵਨ 'ਚ ਐਨੇ ਕਿਹੜਾ ਦੁੱਖ ਹੈ ਤੁਹਾਡੇ ਜੀਵਨ 'ਚ? ਇਹ ਤੁਹਾਡੀ ਇਹ ਵਾਲੀ katha ਜਿਹੜੇ ਜਿਹੜੇ ਬੰਦੇ ਸੁਣਨਗੇ ਬੜਾ ਕੁਝ ਸਮਝ ਆ ਜਾਊਗਾ ਉਹਨਾਂ ਨੂੰ। ਕਹਿੰਦੇ ਬਾਬਾ ਜੀ ਤੁਸੀਂ ਦਰ ਦਰ ਮੰਗਦੇ ਫਿਰਦੇ ਹੋ, ਅੰਨੇ ਹੋ, ਤੁਹਾਡੀ ਆਵਾਜ਼ ਦੇ ਵਿੱਚ ਦਰਦ ਹੈ, ਸੱਚੀ ਦੱਸੋ ਤੁਹਾਡੇ ਜੀਵਨ ਦੀ katha ਕੀ ਹੈ? ਤੁਸੀਂ ਜਿੰਨਾ ਮੰਗਦੇ ਹੋ ਮੈਂ ਸ਼ਾਮ ਤੱਕ ਆਪਣੇ ਆਪ ਸਾਰਾ ਤੁਹਾਨੂੰ ਦੇ ਦੂੰਗਾ, ਪਰ ਬੇਨਤੀ ਹੈ ਵੀ ਮੈਨੂੰ ਆਪਦੇ ਜੀਵਨ ਦੀ ਸੱਚਾਈ ਦੱਸੋ। ਉਹਨੇ ਕਿਹਾ ਮੇਰੇ ਜੀਵਨ ਦੀ ਜਿਹੜੀ ਸੱਚਾਈ ਹੈ, ਬੜਾ ਠੰਡਾ ਹੌਂਕਾ ਲੈ ਕੇ, ਬੜਾ ਠੰਡਾ ਹੌਂਕਾ ਲੈ ਕੇ ਉਹਨੇ ਸ਼ੁਰੂ ਕੀਤਾ। ਕਹਿੰਦਾ ਮੇਰੇ ਜੀਵਨ ਦੀ ਸੱਚਾਈ ਹੈ ਨਾ ਜਿਹੜੀ, ਉਹ ਇਹ ਹੈ ਕਿ ਮੇਰਾ ਬਾਪ ਸੀ ਜਿਹੜਾ, ਇਹਦੀ ਲੈਵਲ ਕੀ, ਮੇਰਾ ਜਿਹੜਾ ਬਾਪ ਸੀ ਨਾ, ਹੀਰਿਆਂ ਦਾ ਵਪਾਰੀ ਸੀ, ਬਹੁਤ ਵੱਡਾ, ਹੀਰਿਆਂ ਦਾ ਬੜਾ ਵੱਡਾ ਵਪਾਰੀ ਸੀ। ਪਰ ਮੇਰਾ ਬਾਪ ਜਦੋਂ ਆਪਣੇ ਬਚਪਨ ਵਿੱਚ ਸੀ, ਉਹ ਬੜਾ ਗਰੀਬ ਸੀ। ਪਰ ਮੇਰੇ ਬਾਪ ਨੇ ਇੱਕ ਸੰਤਾਂ ਦੀ katha ਸੁਣੀ ਸੀ। ਉਸ katha ਦੇ ਵਿੱਚ ਸੁਣਾਇਆ ਸੀ ਕਿ ਜਿਹੜਾ ਬੰਦਾ ਇਮਾਨਦਾਰੀ ਤੇ ਚੱਲਦਾ ਹੈ, ਉਸ ਬੰਦੇ ਦੇ ਜੀਵਨ 'ਚ ਚਾਰ ਚੰਦ ਜ਼ਰੂਰ ਲੱਗਦੇ ਆ। ਮੇਰੇ ਜਿਹੜੇ ਦਾਦਾ ਜੀ ਸੀ, ਉਹ ਬੜੇ ਗਰੀਬ ਸੀ। ਮੇਰੇ ਬਾਪ ਕੋਲੋਂ ਪੜ੍ਹਾਈ ਨਹੀਂ, ਪਰ ਮੇਰੇ ਬਾਪ ਨੇ ਇਮਾਨਦਾਰੀ ਰੱਖੀ। ਕਿਸੇ ਜੌਹਰੀ ਦੀ ਦੁਕਾਨ ਤੇ ਸਫਾਈ ਕਰਦਾ ਸੀ। ਸਫਾਈ ਕਰਨ ਤੋਂ ਬਾਅਦ ਉਸੇ ਜੌਹਰੀ ਦੀ ਦੁਕਾਨ ਤੇ ਹੋਰ ਕੰਮ ਕਰਦਾ ਸੀ। ਜਦੋਂ ਵਿਹਲਾ ਟਾਈਮ ਮਿਲਣਾ, ਹੋਰ ਮਿਹਨਤ ਕਰਨੀ। ਫਿਰ ਬਾਹਰੋਂ ਹੀਰਿਆਂ ਦਾ ਛੋਟਾ ਛੋਟਾ ਵਪਾਰ ਸ਼ੁਰੂ ਕੀਤਾ। ਕਰਦੇ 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 ਉਹ ਵਪਾਰ ਇੱਥੋਂ ਤੱਕ ਪਹੁੰਚ ਗਿਆ, ਉਹ ਵਪਾਰ ਇੱਥੋਂ ਤੱਕ ਪਹੁੰਚ ਗਿਆ ਕਿ ਉਸ ਨਗਰ ਦੇ ਵਿੱਚ ਸਭ ਤੋਂ ਤਕੜਾ ਹੀਰਿਆਂ ਦਾ ਵਪਾਰ ਮੇਰਾ ਬਾਪ ਕਰਦਾ ਸੀ। ਕਹਿੰਦੇ ਫੇਰ ਤੇ ਮੇਰਾ ਬਾਪ ਮੈਨੂੰ ਬਚਪਨ 'ਚ ਸਿਖਾਉਂਦਾ ਰਹਿੰਦਾ ਸੀ, ਪੁੱਤ ਇਸ ਤਰ੍ਹਾਂ ਇਸ ਤਰ੍ਹਾਂ ਕਾਰੋਬਾਰ ਕਰਨਾ, ਆਹ ਵਾਲਾ ਕੰਮ ਐਂ ਕਰਨਾ, ਐਂ ਕਰਨਾ, ਤੇ ਮੈਂ ਸਿੱਖਦਾ ਰਹਿੰਦਾ ਸੀ। ਪਰ ਕੁਝ ਸਮਾਂ ਬੀਤਿਆ, ਮੇਰੇ ਬਾਪ ਬਜ਼ੁਰਗ ਹੋਇਆ, ਦੁਨੀਆ ਛੱਡ ਗਿਆ ਤੇ ਕਾਰੋਬਾਰ ਤੇ ਮੈਨੂੰ ਬੈਠਣਾ ਪਿਆ। ਵੈਸੇ ਕਾਰੋਬਾਰ ਦਾ ਕਹਿੰਦਾ ਮੈਨੂੰ ਸਾਰਾ ਕੁਝ ਪਤਾ ਸੀ, ਪਰ ਮੈਂ ਕਾਰੋਬਾਰ ਤੇ ਬੈਠ ਗਿਆ। ਜਦੋਂ ਮੈਂ ਕਾਰੋਬਾਰ ਤੇ ਬੈਠਾ, ਮੇਰੇ ਜਦੋਂ ਵੀ ਤੁਸੀਂ ਆਪਦੇ ਜੀਵਨ ਦੇ ਵਿੱਚ ਤੁਹਾਡੇ ਕੋਲੇ ਚੰਦ ਰੁਪਈਏ ਆ ਜਾਣਗੇ ਤੇ ਤੁਹਾਡਾ ਦਿਮਾਗ ਹੈ ਜਿਹੜਾ ਉਹ ਪਤਾ ਨਹੀਂ ਕੀ ਦਾ ਕੀ ਬੋਲਣ ਵੀ ਲੱਗ ਜੂਗਾ ਤੇ ਸੋਚਣ ਵੀ ਲੱਗ ਜੂਗਾ। ਜੋ ਮੇਰੇ ਬਾਪ ਨੇ ਮੈਨੂੰ ਸਿਖਾਇਆ, ਮੈਂ ਸਾਰੀਆਂ ਚੀਜ਼ਾਂ ਉਦੋਂ ਉਲਟ ਕਰਨ ਲੱਗ ਗਿਆ। ਜਿਹੜਾ ਬੰਦਾ ਆਪਦੇ ਕੰਮ ਨੂੰ ਇਮਾਨਦਾਰੀ ਨਾਲ ਨਹੀਂ ਕਰਦਾ, ਕੰਮ ਕਦੇ ਵੀ ਉਹਨੂੰ ਤਰੱਕੀ ਨਹੀਂ ਦਿੰਦਾ, ਉਹ ਕੋਈ ਵੀ ਕਾਰੋਬਾਰ ਹੈ। ਜਿਹੜਾ ਬੰਦਾ ਸ਼ਰਾਬ ਪੀ ਕੇ ਆਪਦੇ ਕਾਰੋਬਾਰ ਨੂੰ ਕਰਦਾ, ਉਹਦਾ ਇੱਕ ਨਾ ਇੱਕ ਦਿਨ ਨਿਸ਼ਚਿਤ ਹੈ ਕਿ ਉਹ ਕਾਰੋਬਾਰ ਖਤਮ ਹੋ ਜਾਊਗਾ। ਕਹਿੰਦਾ ਜੀ ਫੇਰ ਮੈਂ ਆਪਦੇ ਕਾਰੋਬਾਰ ਤੇ ਬੈਠਾ। ਕਹਿੰਦੇ ਤੁਸੀਂ ਹੀਰਿਆਂ ਦੇ ਵਪਾਰੀ ਸੀ? ਕਹਿੰਦੇ ਹਾਂ। ਪਰ ਕਹਿੰਦੇ ਮੈਨੂੰ ਇਹ ਹੁੰਦਾ ਸੀ ਕਿ ਮੈਂ ਅਗਲੇ ਦੀ ਜੇਬ ਵਾਲੀ ਕਮਾਈ ਆਪਦੀ ਜੇਬ ਵਿੱਚ ਕਿਵੇਂ ਪਾ ਲਵਾਂ। ਹਮੇਸ਼ਾ ਇਹੀ ਸੋਚ ਹੁੰਦੀ ਸੀ ਮੇਰੀ ਕਿ ਸਾਹਮਣਾ ਆਵੇ ਤੇ ਮੈਂ ਆਪਦਾ ਹੀਰਿਆਂ ਦਾ ਕਾਰੋਬਾਰ ਇਸ ਤਰ੍ਹਾਂ ਕਰਦਾ ਸੀ ਕਿ ਸਾਹਮਣੇ ਵਾਲੇ ਨੂੰ 2 ਮਿੰਟਾਂ ਤੋਂ ਪਹਿਲਾਂ ਪਾਗਲ ਬਣਾ ਲਵਾਂ ਤੇ ਸਾਰੀ ਕਮਾਈ ਆਪਦੇ ਘਰੇ ਲੈ ਜਾਵਾਂ।
ਅੱਛਾ, ਫੇਰ ਕੀ ਹੋਇਆ? ਕਹਿੰਦੇ ਇੱਕ ਵਾਰੀ ਮੈਂ ਦੁਕਾਨ ਤੇ ਆਪਦੀ ਤੇ ਸਵੇਰੇ ਸਭ ਤੋਂ ਜ਼ਿਆਦਾ ਜਲਦੀ ਦੁਕਾਨ ਖੋਲਣੀ ਕਿ ਸਭ ਤੋਂ ਪਹਿਲਾਂ ਗਾਹਕ ਮੇਰੀ ਦੁਕਾਨ ਤੇ ਆਵੇ। ਕਹਿੰਦੇ ਜੀ ਫੇਰ? ਕਹਿੰਦੇ ਫਿਰ ਮੇਰੀ ਦੁਕਾਨ ਤੇ ਇੱਕ ਮਜਬੂਰੀ ਦਾ ਮਾਰਿਆ ਪਾਟੇ ਕੱਪੜੇ ਪਾਏ ਇੱਕ ਬੰਦਾ ਆਇਆ। ਆ ਕੇ ਉਹਨੇ ਇੱਕ ਬੇਕੀਮਤੀ ਲਾਲ ਕੱਪੜੇ ਵਿੱਚੋਂ ਕੱਢ ਕੇ ਮੇਰੇ ਕਾਊਂਟਰ ਤੇ ਰੱਖਿਆ ਤੇ ਮੈਂ ਇਹਨੂੰ ਵੇਖ ਕੇ ਸਿਰ ਮਾਰ ਦਿੱਤਾ। ਹਜੇ ਮੈਂ ਉਹਦੀ ਕੀਮਤ ਉਹ ਵੇਚਣ ਆਇਆ ਨਹੀਂ ਵੇਚਣ ਆਇਆ ਨਹੀਂ ਦੱਸਿਆ ਤੇ ਮੈਂ ਸਿਰ ਮਾਰ ਦਿੱਤਾ ਇਸ ਤਰ੍ਹਾਂ ਕਰਕੇ। ਉਹ ਕਹਿੰਦੇ ਜੀ ਮੇਰੀ ਮਜਬੂਰੀ ਹੈ, ਮੈਂ ਇਸ ਚੀਜ਼ ਨੂੰ ਵੇਚਣਾ ਚਾਹੁੰਦਾ ਇਸ ਲਾਲ ਨੂੰ। ਅੱਗੋਂ ਮੈਂ ਕਿਹਾ ਜੀ ਇਹਦੀ ਕੀਮਤ ਕੋਈ ਕੀਮਤ, ਇਹਦੀ ਕੋਈ ਕੀਮਤ ਨਹੀਂ ਹੈ। ਹਾਲਾਂਕਿ ਮੇਰੇ ਮਨ ਨੂੰ ਪਤਾ ਸੀ ਕਿ ਇਹ ਘੱਟੋ ਘੱਟ 1.5 ਲੱਖ ਸੋਨੇ ਦੀਆਂ ਮੋਹਰਾਂ ਦੀ ਕੀਮਤ ਹੈ ਇਹਦੀ, ਪਰ ਮੈਂ ਜਵਾਬ ਦੇ ਦਿੱਤਾ ਵੀ ਇਹਦੀ ਕੋਈ ਕੀਮਤ ਨਹੀਂ ਹੈ, ਇਹ ਕਿਸੇ ਤਰ੍ਹਾਂ ਦਾ ਕੋਈ ਅੱਛਾ ਲਾਲ ਨਹੀਂ ਹੈ, ਅੱਛਾ ਨਗੀਨਾ ਨਹੀਂ ਹੈ। ਜਵਾਬ ਦਿੱਤਾ। ਆਖਰਕਾਰ ਮੈਂ ਆਪਦੇ ਕੰਮ ਨੂੰ ਲੱਗ ਗਿਆ। ਮੈਨੂੰ ਐ ਸੀ ਜਾਂਦਾ ਜਾਂਦਾ ਮੈਨੂੰ ਦੇ ਜਾਵੇ। ਤੇ ਜਦੋਂ ਉਸ ਮਜਬੂਰੀ ਦੇ ਮਾਰੇ ਬੰਦੇ ਨੇ ਹੌਂਕਾ ਲੈ ਕੇ ਕਿਹਾ ਵੀ ਜੋ ਤੁਹਾਨੂੰ ਠੀਕ ਲੱਗਦਾ ਉਹ ਮੈਨੂੰ ਦੇ ਦਿਓ, ਤੇ ਮੈਂ ਚੁੱਪ ਕਰਕੇ 50 ਦਿਨਾਰ ਕੱਢੀਆਂ ਤੇ 50 ਦੇ ਦਿੱਤੀਆਂ। ਉਹਨੇ ਹੈਰਾਨ ਹੋ ਕੇ ਪੁੱਛਿਆ ਜੀ ਇੰਨੀ ਕੀਮਤ ਹੈ, ਲੈਣੀ ਲੈ, ਨਹੀਂ ਤਾਂ ਹੋਰ ਕਿਤੇ ਜਾ। ਉਹਨੇ ਵਿਚਾਰੇ ਨੇ ਚੁੱਪ ਕਰਕੇ ਹੌਂਕਾ ਭਰ ਕੇ ਲੈ ਗਿਆ, ਚਲਾ ਗਿਆ ਦੁਕਾਨ ਤੋਂ। ਉਹ ਜਾਂਦੇ ਸਾਰ ਦਵਾ ਦਵ ਦੋਵੇਂ ਹੱਥਾਂ ਨਾਲ ਲਾਲ ਨੂੰ ਪਕੜਿਆ, ਚੁੰਮਿਆ ਤੇ ਤਿਜੋਰੀ ਦੇ ਅੰਦਰ ਰੱਖ ਦਿੱਤਾ ਵੀ ਅੱਜ ਤਾਂ ਲੱਖਾਂ ਦਾ ਵਪਾਰ ਹੋ ਗਿਆ। ਤੁਸੀਂ ਕਿਸੇ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਚੱਕੋਗੇ ਤਾਂ ਜ਼ਿੰਦਗੀ 'ਚ ਕਦੇ ਸੁਖੀ ਨਹੀਂ ਰਹੋਗੇ। ਕੋਈ ਆਪਦਾ ਘਰ ਵੇਚਦਾ ਤੇ ਬੰਦਾ ਇਹ ਸੋਚ ਲਵੇ ਅੱਜ ਇਹਨੂੰ ਪੈਸਿਆਂ ਦੀ ਲੋੜ ਹੈ, ਤਾਂ ਯਾਦ ਰੱਖੀ ਕਿਸੇ ਦੀ ਮਜਬੂਰੀ ਦਾ ਜੇ ਘਰ ਤੂੰ ਖਰੀਦੇਗਾ ਤਾਂ ਮਜਬੂਰੀਆਂ ਵੀ ਤੇਰੇ ਘਰੇ ਜ਼ਰੂਰ ਆਉਣਗੀਆਂ। ਕਮ ਸੇ ਕਮ ਜੇ ਕਿਸੇ ਦੀ ਚੀਜ਼ 100 ਰੁਪਏ ਦੀ ਹੈ, ਉਹ ਮਜਬੂਰ ਹੈ, ਜੇ ਤੇਰੇ ਕੋਲੇ ਪੈਸੇ ਹੈ ਤਾਂ ਉਹਨੂੰ 20 ਦੀ ਨਾ ਲੈ, ਕਮ ਸੇ ਕਮ 80 ਦੀ ਤਾਂ ਲੈ ਲੈ। ਪਰ ਇੱਥੇ ਜ਼ਮਾਨਾ ਉਲਟ ਹੈ, ਇੱਥੇ ਜ਼ਮਾਨਾ ਉਲਟ ਹੈ। ਇੱਥੇ ਕਹਿੰਦਾ ਮਜਬੂਰੀ ਦਾ ਮਰਿਆ, ਇਹਨੂੰ ਹੋਰ ਕਿਵੇਂ ਮਾਰਨਾ। ਫਿਰ ਕਹਿ ਦਿੰਦੇ ਅਸੀਂ ਗੁਰੂਆਂ ਵਾਲੇ ਆ, ਨਾਲੇ ਉੱਤੋਂ ਉੱਤੋਂ ਨਾਮ ਜਪੀ ਜਾਣਾ ਤੇ ਅੰਦਰੋਂ ਛੁਰੀਆਂ ਚਲਾਈ ਜਾਣੀਆਂ।
ਕਿ ਗੁਰੂ ਸਾਹਿਬ ਇਹ ਸਿਖਾਉਂਦੇ ਆ ਤੁਹਾਨੂੰ? ਫਿਰ ਕੁਝ ਸਮਾਂ ਬੀਤਿਆ ਲਾਲ ਤਿਜੋਰੀ ਦੇ ਅੰਦਰ। ਅਗਲੇ ਦਿਨ ਫਿਰ ਦੁਕਾਨ ਜਲਦੀ ਖੋਲੀ, ਫਿਰ ਦੁਕਾਨ ਜਲਦੀ ਖੋਲੀ। ਐਨੀ ਦੇਰ ਨੂੰ ਘੋੜ ਸਵਾਰ ਆ ਗਿਆ ਕੋਈ। ਸਵੇਰੇ ਸਵੇਰੇ ਇੱਕ ਘੋੜ ਸਵਾਰ ਆਇਆ ਤੇ ਉਹਦੀ ਦੁਕਾਨ ਦੇ ਅੱਗੇ ਪਤਾ ਨਹੀਂ ਕੀ ਹੋਇਆ, ਡਿੱਗ ਗਿਆ ਤੇ ਡਿੱਗਦੇ ਸਾਰ ਹੀ ਮਰ ਗਿਆ। ਜਦੋਂ ਡਿੱਗਦੇ ਸਾਰ ਮਰਿਆ, ਸਾਰੇ ਲੋਕਾਂ ਨੇ ਉਹਨੂੰ ਪਕੜ ਲਿਆ ਵੀ ਤੂੰ ਮਾਰਤਾ, ਤੂੰ ਮਾਰਤਾ। ਉਹਨੇ ਹੱਥ ਜੋੜੇ, ਜੀ ਮੈਂ ਨਹੀਂ ਮਾਰਿਆ ਗਾ, ਮੈਨੂੰ ਮਾਫ ਕਰ ਦਿਓ। ਪਰ ਕਿਸੇ ਨੇ ਇੱਕ ਨਾ ਸੁਣੀ, ਜੋ ਜਿਹਦੇ ਹੱਥ ਵਿੱਚ ਆਵੇ ਉਹ ਉਹਦੇ ਤੇ ਵਾਰ ਕਰੇ। ਸਿਰ ਪਾੜ ਦਿੱਤਾ, ਖੂਨ ਨਿਕਲਣ ਲੱਗ ਗਿਆ, ਪਕੜ ਪਕੜ ਕੇ ਲੈ ਗਏ ਔਰ ਜਾ ਕੇ ਜਿੱਥੇ ਰਾਜ ਦਰਬਾਰ ਦੇ ਵਿੱਚ ਖੜਾ ਕਰ ਦਿੱਤਾ। ਉਥੋਂ ਜਿਹੜਾ ਫੈਸਲਾ ਕਰਨ ਵਾਲਾ ਦਰਬਾਰੀ ਸੀ, ਉਹਨੇ ਵੀ ਫੈਸਲਾ, ਉਹਨੂੰ ਉਸ ਗੱਲ ਦਾ ਬੜਾ ਗੁੱਸਾ ਸੀ, ਕਿਸੇ ਵੇਲੇ ਉਹਨੇ ਉਹਦੀ ਗੱਲ ਨਹੀਂ ਮੰਨੀ ਸੀ। ਉਹਨੂੰ ਮੌਕਾ ਮਿਲ ਗਿਆ, ਉਹਨੇ ਨਾਲ ਦੀ ਨਾਲ ਸਜ਼ਾ ਦੇ ਦਿੱਤੀ ਵੀ ਸਵੇਰੇ ਦਿਨ ਚੜ੍ਹਦੇ ਤੋਂ ਪਹਿਲਾਂ ਜੇ ਇਹਨੇ ਕਿਸੇ ਨੂੰ ਮਾਰਿਆ ਤੇ ਇਹਨੂੰ ਵੀ ਸਿਰ ਕਲਮ ਕਰ ਦਿੱਤਾ ਜਾਵੇ। ਉਹਦਾ ਸਿਰ ਕਲਮ ਕਰਨ ਦਾ ਹੁਕਮ। ਰਾਤ ਨੂੰ ਮੌਤ ਵਾਲੀ ਕੋਠੜੀ ਵਿੱਚ ਬੈਠਾ ਸੋਚੀ ਜਾਵੇ ਵੀ ਸਵੇਰੇ ਮਰ ਜਾਣਾ। ਜਦੋਂ ਸਵੇਰੇ ਮਰ ਜਾਣਾ, ਕੰਧ ਨੂੰ ਕਦੇ ਇੱਧਰ ਮੱਥਾ ਲਾ ਕੇ ਬੈਠੇ, ਕਦੇ ਉੱਧਰ। ਰੋਟੀ ਆਈ, ਰੋਟੀ ਨਾ ਖਾਧੀ। ਅੱਧੀ ਰਾਤ ਦਾ ਵੇਲਾ, ਮੌਤ ਵਾਲੀ ਕੋਠੜੀ ਦਾ ਬੂਹਾ ਖੁੱਲਿਆ ਤੇ ਉਹੀ ਜਿਹਨੇ ਸਜ਼ਾ ਦਿੱਤੀ ਸੀ ਉਹ ਅੰਦਰ ਆ ਗਿਆ। ਕਹਿੰਦੇ, ਹਾਂ ਬਈ, ਤੂੰ ਸਾਡੇ ਨਾਲ ਬੜਾ ਉਦੋਂ ਉੱਚਾ ਨੀਵਾਂ ਬੋਲਿਆ ਸੀ, ਅੱਜ ਵਕਤ ਆ ਗਿਆ। ਕਹਿੰਦਾ, ਜੀ ਮੈਨੂੰ ਮਾਫ ਕਰ ਦਿਓ, ਮੈਂ ਸੱਚੀ ਉਹਨੂੰ ਨਹੀਂ ਮਾਰਿਆ। ਕਹਿੰਦੇ, ਜੇ ਤੂੰ ਇਹਨੂੰ ਨਹੀਂ ਮਾਰਿਆ, ਕੋਈ ਹੋਰ ਹੱਲ ਕਰ, ਮੈਂ ਸੁਣਿਆ ਤੇਰੇ ਕੋਲੇ ਬੜਾ ਖਜ਼ਾਨਾ। ਕਹਿੰਦਾ, ਜੀ ਬੜਾ ਖਜ਼ਾਨਾ ਹੈ। ਜਾ, ਮੇਰਾ ਬੰਦਾ ਨਾਲ ਜਾਂਦਾ ਹੈ ਤੇ ਜਾ ਇਹਦੇ ਨਾਲ ਜਾ ਤੇ ਜਾ ਕੇ ਖਜ਼ਾਨਾ ਲੈ ਕੇ ਆ। ਇੰਨੇ ਲੱਖ ਅਸ਼ਰਫੀਆਂ। ਗਿਆ, ਜਾ ਕੇ ਅਸ਼ਰਫੀਆਂ ਲਿਆ ਕੇ ਦੇ ਦਿੱਤੀਆਂ। ਘਾਟਾ ਪੈ ਗਿਆ ਉਹਨੂੰ ਜੀਵਨ 'ਚ। ਅਸ਼ਰਫੀਆਂ। ਕਹਿੰਦੇ, ਜਾ, ਸਵੇਰੇ ਇੱਕ ਗਵਾਹ ਤਿਆਰ ਹੋਣਗੇ, ਮੈਂ ਇਹ ਗਵਾਹ ਝੂਠੀ ਗਵਾਹੀ ਦੇਣਗੇ ਤੇ ਮੈਂ ਤੇਰੀ ਮੌਤ ਤੋਂ ਤੈਨੂੰ ਬਰੀ ਕਰ ਦੇਵਾਂਗਾ। ਸਵੇਰੇ ਅਦਾਲਤ ਲੱਗੀ, ਅਦਾਲਤ ਲੱਗ ਕੇ ਉਵੇਂ ਸਭ ਕੁਝ ਹੋਇਆ, ਉਹਨੇ ਝੂਠੀ ਗਵਾਹੀ ਦਿੱਤੀ, ਉਹਨੂੰ ਬਰੀ ਕਰ ਦਿੱਤਾ। ਕਿਤੇ ਤਾਂ ਉਸ ਬੰਦੇ ਨੂੰ ਜੀਵਨ 'ਚ ਘਾਟਾ ਪਿਆ ਸੀ, ਉਹਨੇ ਸੋਚਣਾ ਸੀਗਾ ਕਿ ਇਹ ਤੋਂ ਬਾਅਦ ਮੈਂ ਕਦੇ ਗਲਤ ਕਮਾਈ ਨਹੀਂ ਕਰੂੰਗਾ, ਪਰ ਉਹਦਾ ਦਿਮਾਗ ਪੁੱਠਾ ਚੱਲਣ ਲੱਗ ਗਿਆ ਵੀ ਜਿਹੜਾ ਮੈਨੂੰ ਘਾਟਾ ਪਿਆ ਮੈਂ ਪੂਰਾ ਕਿਵੇਂ ਕਰਨਾ। ਉਹ ਦਿਨ ਰਾਤ ਅੱਗੇ ਤਾਂ ਇੰਨੀ ਕਮਾਈ ਗਲਤ ਕਰਦਾ ਸੀ, ਫਿਰ ਇੰਨੀ ਕਰਨ ਲੱਗ ਗਿਆ। ਜਦੋਂ ਇੰਨੀ ਕਮਾਈ ਗਲਤ ਕਰਨ ਲੱਗ ਗਿਆ ਨਾ, ਹਕੀਕਤ ਸੁਣਾ ਰਹੇ ਹਾਂ ਤੁਹਾਨੂੰ, ਇੰਨੀ ਕਮਾਈ ਗਲਤ ਕਰਨ ਲੱਗ ਗਿਆ, ਵਕਤ ਤੇ ਹਾਲਾਤ। ਇੰਨੀ ਦੇਰ ਨੂੰ ਉਹਦੀ ਦੁਕਾਨ ਦੇ ਸਾਹਮਣੇ ਦੋ ਮਾਈਆਂ ਖੜੀਆਂ, ਬੀਬੀਆਂ। ਉਹਨੇ ਇਸ ਤਰ੍ਹਾਂ ਅਸ਼ਰਫੀਆਂ ਕੱਢੀਆਂ ਤੇ ਨਾਲ ਵਾਲੀ ਨੂੰ ਕਹਿੰਦੀ, ਜਾ ਫਲਾਂ ਜੌਹਰੀ ਦੀ ਦੁਕਾਨ ਤੋਂ ਹੀਰੇ ਲੈ ਆਈ ਤੇ ਆ ਪੈਸੇ ਦੇ ਆਈ, ਬਾਕੀ ਕਹਿ ਦੀਂ ਫੇਰ ਦੇਵਾਂਗੇ।
ਉਹ ਵੇਖੀ ਜਾ ਰਿਹਾ ਸੀ ਤੇ ਕੰਨ ਉਧਰ ਹੀ ਸੀ ਉਹਦੇ, ਬੜਾ ਤੇਜ਼ ਸੀ ਉਹਦਾ ਦਿਮਾਗ। ਉਹ ਦੇਖ ਰਿਹਾ ਸੀ ਕਿ ਇਹ ਇਸ ਤਰ੍ਹਾਂ ਕਰ ਰਹੀ ਹੈ, ਮੈਂ ਇੱਥੇ ਖੜੀ ਹਾਂ, ਤੂੰ ਜਾ ਕੇ ਪਕੜਾਇਆ। ਐਨੀ ਦੇਰ ਨੂੰ ਆਪਦੇ ਦੁਕਾਨ ਦੇ ਬਾਹਰ ਨਿਕਲਿਆ, ਤੁਸੀਂ ਕਿੰਨੀ ਦੇਰ ਇੱਥੇ ਖੜੇ ਰਹੋਗੇ, ਅੰਦਰ ਆ ਕੇ ਬੈਠ ਜਾਓ ਬੀਬੀ, ਤੁਸੀਂ ਅੰਦਰ ਆ ਕੇ ਬੈਠ ਜਾਓ। ਉਹ ਅੰਦਰ ਆ ਕੇ ਬੈਠ। ਤੁਸੀਂ ਕੀ ਬਣਵਾਇਆ? ਕਹਿੰਦੇ ਹੀਰਿਆਂ ਦਾ ਸਮਾਨ ਬਣਾਇਆ। ਇਹਨਾਂ ਕੋਲੇ ਚੰਗਾ ਨਹੀਂ ਹੋਣਾ, ਸਾਡੇ ਕੋਲੇ ਬੜਾ ਚੰਗਾ, ਸਾਡੇ ਵਾਲਾ ਸਮਾਨ ਦੇਖੋ। ਉਹਦੇ ਦਿਮਾਗ ਵਿੱਚ ਲਾਲਚ, ਲਾਲਚ ਵੱਧਦਾ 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 ਇਸ ਕਦਰ ਵੱਧ ਗਿਆ। ਉਹ ਕਹਿੰਦਾ ਜੀ ਉੱਥੇ ਸਮਾਨ ਨਹੀਂ ਚੰਗਾ, ਮੈਂ ਤੂੰ ਵਧੀਆ ਸਮਾਨ ਦਿਖਾਵਾਂਗੇ। ਉਹਨੇ ਸਾਰੇ ਹੀਰੇ ਵਿਖਾਏ ਕੱਢ ਕੇ, ਅਖੀਰ ਵਿੱਚ ਉਹ ਲਾਲ ਕੱਢ ਕੇ ਵਿਖਾਇਆ ਜਿਹੜਾ ਬੇਕੀਮਤੀ ਸੀ। ਉਹਨੇ ਦੇਖਦੇ ਸਾਰ ਕਿਹਾ, ਮੇਰੀ ਭੈਣ ਦਾ ਵਿਆਹ ਹੈ 10 ਦਿਨਾਂ ਬਾਅਦ, ਪਰ ਇਹ ਵਾਲਾ ਜਿਹੜਾ ਨਗੀਨਾ ਹੈ ਇਹ ਮੈਨੂੰ ਬੜਾ ਪਸੰਦ ਆਇਆ, ਇਹ ਜ਼ਰੂਰ ਲੈਣਾ ਹੈ, ਪਰ ਸ਼ਰਤ ਇਸ ਗੱਲ ਦੀ ਹੈ, ਮੈਂ ਇੱਥੇ ਬੈਠੀ ਹਾਂ। ਉਹਦੇ ਗੋਦੀ ਦੇ ਵਿੱਚ ਇਸ ਤਰ੍ਹਾਂ ਬੱਚਾ ਚੱਕਿਆ ਹੋਇਆ ਸੀ, ਮੈਂ ਇੱਥੇ ਬੈਠੀ ਹਾਂ ਤੇ ਇਹ ਜਦੋਂ ਮੇਰੀ ਨਾਲ ਵਾਲੀ ਆਏਗੀ ਪਹਿਲਾਂ ਘਰੇ ਦਿਖਾ ਕੇ ਆਏਗੀ। ਕਹਿੰਦੇ ਜੀ ਠੀਕ ਹੈ। ਐਸੇ ਤਰ੍ਹਾਂ ਕੀਤਾ, ਉਹਨੇ ਸਾਰੇ ਹੀਰੇ ਜਵਾਹਰਾਤ ਇਕੱਠੇ ਕਰਕੇ ਹਾਥੀ ਦੇ ਦੰਦ ਵਾਲਾ ਇੱਕ ਡੱਬਾ ਹੁੰਦਾ ਸੀ ਉਸ ਵੇਲੇ, ਉਹਦੇ ਚ ਪਾ ਕੇ ਦਿੱਤਾ। ਉਹ ਘਰੇ ਲੈ ਗਈ। ਕਹਿੰਦੇ ਜੇ ਤੁਹਾਨੂੰ ਨਹੀਂ ਯਕੀਨ ਤਾਂ ਮੈਂ ਕੋਈ ਆਪਦਾ ਬੰਦਾ ਨਾਲ ਭੇਜ ਦੋ। ਕਹਿੰਦੇ ਨਹੀਂ ਭੇਜਣ ਦੀ ਲੋੜ। ਚਲੇ ਗਈ। ਕੁਝ ਸਮੇਂ ਬਾਅਦ, ਘੰਟੇ ਡੇਢ ਘੰਟੇ ਬਾਅਦ ਉਹਦੀ ਦੁਕਾਨ ਦੇ ਅੱਗੇ ਲੜਾਈ ਹੋਈ, ਤਲਵਾਰਾਂ ਚੱਲ ਗਈਆਂ। ਔਰ ਉਹੀ ਸਿਪਾਹੀ ਜਦੋਂ ਉਦੋਂ ਆਏ ਸੀ, ਉਹਨਾਂ ਨੇ ਜਿੰਨਾ ਜਿੰਨਾ ਦੀ ਉਹਦੀ ਦੁਕਾਨ ਅੱਗੇ ਲੜਾਈ ਸੀ ਉਹਨੂੰ ਵੀ ਹੱਥ ਖੜੀਆਂ ਲਾ ਕੇ ਨਾਲ ਘੜੀਸ ਕੇ ਲੈ ਗਏ ਵੀ ਦੱਸ ਜਾ ਕੇ ਗਵਾਹੀ ਦੇ ਲੜਾਈ ਹੋਈ ਕਿਉਂ ਸੀ। ਜਾਂਦਾ ਜਾਂਦਾ ਕਸਾਈ ਨੂੰ ਕਹਿ ਗਿਆ, ਉਹਦੀ ਦੁਕਾਨ ਦੇ ਨਾਲ ਕਸਾਈ ਦੀ ਦੁਕਾਨ ਸੀ, ਕਿ ਜਿਹੜੀ ਨਾਲ ਬੀਬੀ ਬੈਠੀ ਹੈ ਤੂੰ ਇਹਦਾ ਧਿਆਨ ਰੱਖੀ। ਪੂਰੀ ਗੱਲ ਦੱਸ ਨਹੀਂ ਪਾਇਆ, ਪੂਰੀ ਗੱਲ ਦੱਸ ਨਹੀਂ ਪਾਇਆ। ਉਹ ਚਲਾ ਗਿਆ। ਜਦੋਂ ਵਾਪਸ ਆਇਆ ਧੜਕਣ ਵੱਧ ਗਈ, ਕਿਉਂਕਿ ਦੁਕਾਨ ਤੇ ਉਹ ਬੀਬੀ ਨਹੀਂ ਬੈਠੀ ਸੀ। ਕਸਾਈ ਨੂੰ ਪੁੱਛਿਆ ਕਿੱਥੇ ਹੈ? ਕਹਿੰਦੇ ਉਹ ਤਾਂ ਤੇਰੇ ਜਾਣ ਤੋਂ ਬਾਅਦ ਹੀ ਚਲੀ ਗਈ ਸੀ, ਜੋ ਕੁਝ ਸੀ ਉਹ ਸਭ ਕੁਝ ਲੈ ਕੇ ਚਲੀ ਗਈ। ਗੁੱਸੇ ਵਿੱਚ ਕਸਾਈ ਦਾ ਮਾਸ ਕੱਟਣ ਵਾਲਾ ਉਹ ਪਕੜਿਆ ਤੇ ਉਹਨੇ ਕਸਾਈ ਤੇ ਵਾਰ ਕੀਤਾ, ਉੱਥੇ ਹੀ ਕਸਾਈ ਨੂੰ ਮਾਰ ਦਿੱਤਾ। ਫਿਰ ਉਹਨੂੰ ਅਦਾਲਤ ਵਿੱਚ ਲੈ ਆਇਆ ਗਿਆ ਔਰ ਅਦਾਲਤ ਵਿੱਚ ਲਿਜਾ ਕੇ ਫਿਰ ਉਹਨੂੰ ਕਹਿੰਦੇ ਸਜ਼ਾ, ਕਹਿੰਦੇ ਤੇਰੀ ਸਜ਼ਾ ਹੁਣ ਐਨੀ ਹੈ ਕਿ ਤੈਨੂੰ ਇਸ ਨਗਰ ਚੋਂ ਬਾਹਰ ਕੱਢ ਦੇਣਾ ਔਰ ਤੇਰੀ ਹਰ ਇੱਕ ਚੀਜ਼ ਨੂੰ ਜ਼ਬਤ ਕਰ ਲੈਣਾ। ਹਰ ਇੱਕ ਚੀਜ਼ ਜ਼ਬਤ ਕਰ ਲਈ, ਉਹਨੂੰ ਬਾਹਰ ਕੱਢ ਦਿੱਤਾ। ਪੂਰੇ 10 ਦਿਨ ਭੁੱਖਾ ਭਾਣਾ, ਬਿਨਾਂ ਕੱਪੜਿਆਂ ਤੋਂ, ਕੱਪੜੇ ਵੀ ਲਵਾ ਲਏ ਸੀ ਉਹਦੇ। ਬਾਹਰ ਨਗਰ ਦੇ ਬਾਹਰ ਰਿਹਾ। ਜਦੋਂ ਨਗਰ ਦੇ ਬਾਹਰ ਰਿਹਾ ਤੇ 10 ਦਿਨਾਂ ਬਾਅਦ ਇੱਕ ਊਂਠ ਤੇ ਚੜ੍ਹ ਕੇ ਸੁੰਦਰ ਕੱਪੜੇ ਪਾਏ ਐ, ਐਡੇ ਐਡੇ ਲੰਮੇ ਵਾਲ ਐ ਔਰ ਹੱਥ ਦੇ ਵਿੱਚ ਐਡੀ ਕੁ ਛੜੀ ਹੈ।
ਸੁਨਹਿਰੀ ਰੰਗ ਦੀ ਚਾਦਰ ਓੜੀ ਵੀ ਹੈ ਤੇ ਊਠ ਤੋਂ ਥੱਲੇ ਉਤਰ ਕੇ ਆਵਾਜ਼ ਦਿੰਦਾ, ਜਨਾਬ ਆਏ ਬੈਠੇ ਹੋ? ਕਹਿੰਦਾ ਜੀ ਕੁਝ ਖਾਇਆ ਨਹੀਂ ਹੈ। ਦਵਾ ਦਵ ਪਾਣੀ ਪਿਲਾਇਆ ਤੇ ਖੰਜੂਰਾਂ ਕੱਢ ਕੇ ਦਿੱਤੀਆਂ। ਖੰਜੂਰਾਂ ਖਾਧੀਆਂ ਉਹਨੇ। ਖੰਜੂਰਾਂ ਖਾ ਕੇ ਪਾਣੀ ਪੀ ਕੇ ਕਹਿੰਦੇ ਪਛਾਣਿਆ? ਕਹਿੰਦਾ ਜੀ ਨਹੀਂ। ਕਹਿੰਦੇ ਪਛਾਣਿਆ? ਕਹਿੰਦੇ ਜੀ ਨਹੀਂ। ਕਹਿੰਦੇ ਮੈਂ ਜਿੰਨਾਂ ਦਾ ਸਰਦਾਰ ਹੈ, ਮੈਂ ਉਹੀ ਐ ਜਿਹੜਾ ਤੇਰੀ ਦੁਕਾਨ ਤੇ ਮਜਬੂਰੀ ਦਾ ਮਾਰਿਆ ਆਇਆ ਸੀ ਲਾਲ ਵੇਚਣ। ਉਹਨੇ ਇਸ ਤਰ੍ਹਾਂ ਪੋਟਲੀ ਕੱਢੀ, ਜਿਹੜਾ ਲਾਲ ਇੱਕ ਵਿਖਾਇਆ ਸੀ ਇੰਨੇ ਸਾਰੇ ਸੀ, ਉਹਨੇ ਐਂ ਖੋਲ ਕੇ ਢੇਰੀ ਕਰ ਦਿੱਤੇ। ਕਹਿੰਦਾ ਕਿਤੇ ਤੂੰ ਉਦੋਂ ਕੀਮਤ ਇਹਦੀ ਸਹੀ ਦੱਸੀ ਹੁੰਦੀ ਤਾਂ ਮੈਂ ਇਹ ਸਾਰੇ ਤੇਰੀ ਝੋਲੀ ਪਾ ਕੇ ਜਾਣਾ ਸੀ, ਕਿਉਂਕਿ ਤੇਰੇ ਪਿਓ ਦੀ ਝੋਲੀ ਵਿੱਚ ਵੀ ਮੈਂ ਹੀ ਪਾ ਕੇ ਗਿਆ ਸੀ। ਪਰ ਤੂੰ ਇੱਕ ਬੇਈਮਾਨ ਇਨਸਾਨ ਹੈ, ਜਾ ਅੱਜ ਤੋਂ ਬਾਅਦ ਇਸ ਤਰ੍ਹਾਂ ਦੀ ਰੌਸ਼ਨੀ ਵੀ ਨਾ ਕਦੇ ਵੇਖ ਪਾਏਗਾ। ਨਾਲ ਦੀ ਨਾਲ ਅੰਨਾ ਹੋ ਗਿਆ। ਉਸ ਦਿਨ ਤੋਂ ਬਾਅਦ ਫਿਰ ਉਹ ਅੰਨਾ ਬਣ ਕੇ ਲੋਕਾਂ ਨੂੰ ਸਮਝਾਉਂਦਾ ਫਿਰਦਾ ਸੀ ਕਿ ਇਸ ਤਰ੍ਹਾਂ ਨਾ ਕਮਾਈ ਕਰਿਆ ਕਰੋ ਕਿਸੇ ਦਾ ਨੁਕਸਾਨ ਕਰਕੇ, ਨਹੀਂ ਤਾਂ ਤੁਹਾਡੇ ਜੀਵਨ 'ਚ ਬੜੇ ਨੁਕਸਾਨ ਹੋ ਜਾਣਗੇ। ਆਪਦੇ ਜੀਵਨ ਦੇ ਵਿੱਚ ਤੁਸੀਂ ਆਪਦੇ ਕੰਮ ਨੂੰ ਅੱਜ ਤੋਂ ਬਾਅਦ ਜਿੰਨੇ ਜਣੇ ਹੋ ਵਾਅਦਾ ਕਰੋ ਕਿ ਅੱਜ ਤੋਂ ਬਾਅਦ ਇਹ ਕਹੋਗੇ ਵੀ ਜੋ ਮੇਰੇ ਨਸੀਬ 'ਚ ਹੈ ਰੱਬਾ ਉਹ ਦੇ ਦੀਂ, ਕਿਸੇ ਦਾ ਨਸੀਬ ਮੈਂ ਨਹੀਂ ਲੈਣਾ ਚਾਹੁੰਦਾ। ਸ਼ਰਮ ਆਉਣੀ ਚਾਹੀਦੀ ਹੈ। ਚੰਦ ਪੈਸਿਆਂ ਪਿੱਛੇ ਜਿੱਥੇ ਇੱਕ ਥਾਲੀ 'ਚ ਰੋਟੀ ਖਾਧੀ ਹੋਵੇ ਫਿਰ ਉਹ ਇੱਕ ਦੂਸਰੇ ਦਾ ਦੁਸ਼ਮਣ ਬਣ ਜਾਂਦਾ। ਭਰਾ ਭਰਾ ਦਾ ਦੁਸ਼ਮਣ ਬਣ ਗਿਆ, ਭੈਣ ਭੈਣ ਦੀ ਦੁਸ਼ਮਣ ਬਣ ਗਈ। ਅਸੀਂ ਰੱਬ ਨੂੰ ਮੰਨਦੇ ਹਾਂ, ਰੱਬ ਨੂੰ ਮੰਨਣ ਦੀਆਂ ਨੀਤੀਆਂ ਨਹੀਂ ਗੀਆਂ। ਅੱਜ ਜਿੰਨੇ ਜਣੇ ਸਤਸੰਗ ਇਹ katha ਸੁਣ ਰਹੇ ਐ, ਅੱਜ ਇਹ ਵਾਅਦਾ ਕਰੋ ਕਿ ਇੱਕੋ ਹੀ ਅਰਦਾਸ ਕਰਿਆ ਕਰਾਂਗੇ ਕਿ ਜੋ ਤੈਨੂੰ ਚੰਗਾ ਲੱਗਦਾ ਸਾਡੇ ਕਰਮਾਂ ਦੇ ਵਿੱਚ ਸਹੀ ਹੈ ਉਹੀ ਸਾਨੂੰ ਦੇਈਂ, ਕਿਸੇ ਦੇ ਕਰਮ ਨਹੀਂ ਲੈਣੇਗੇ। ਅਸੀਂ ਕਿਰਾਏ ਤੇ ਰਹਿੰਦੇ ਹਾਂ, ਕੋਈ ਗੱਲ ਨਹੀਂ, ਜਿੱਦਣ ਤੇਰੀ ਮਰਜ਼ੀ ਹੋਈ ਅਸੀਂ ਆਪਣੇ ਘਰੇ ਚਲੇ ਜਾਵਾਂਗੇ। ਅੱਜ ਅਸੀਂ ਨੌਕਰੀ ਕਰ ਰਹੇ ਹਾਂ, ਜਿੱਦਣ ਤੈਨੂੰ ਠੀਕ ਲੱਗੂਗਾ ਤੂੰ ਕਾਰੋਬਾਰ ਦੇ ਦੇਂਗਾ। ਪਰ ਇਹ ਵਾਅਦਾ ਕਰੋ ਵੀ ਕਦੇ ਦੂਸਰੇ ਦੇ ਕਾਰੋਬਾਰ ਤੇ ਜਿਹੜਾ ਬੰਦਾ ਸੋਚਦਾ ਨਾ ਐਂ ਕਰ ਲਵਾਂ।